ਯਾਰ ਜਾ ਯਾਰ ਜਾ, ਅਠਾਈ ਤੋਂ ਬਾਅਦ ਕਿੰਨੇ? ਹਾਂ ਤੇ ਫੇਰ ਤੂੰ
ਆ ਬੱਕਰੀ ਦੇ ਦੋਨੇ ਦੋਨੇ ਨਾਗਾ ਦੋਨੇ ਨਾਗਾ ਵੀਰੇ।
ਪੰਦਰਾਂ ਦੀ ਦੇ। ਬੋਲ।
ਹੁਣ ਤੇਰੇ
ਮੈਂ ਹਾਂ
ਦੋਸਤੋ, ਆ ਬੱਕਰੀ ਸੀਗੀ ਡੱਬੀ ਦੇ ਆ ਮਗਰ ਪਾਠਾ ਇਹਦੇ।
ਪੈਸੇ ਮੈਂ ਕੱਢ। ਬੋਲ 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 ਬੋਲ, ਕਿੰਨੀ ਦੇਣੀ ਆ? ਉਹ ਯਾਰ ਕੋਈ ਤਾਂ
ਕੀ ਮੁੱਲ ਕੀਤਾ ਬਾਈ ਨੇ?
ਆਪਣਾ ਬਈ ਜਿਹੜਾ ਮਰਜ਼ੀ।
ਮੁੱਲ ਬਾਈ ਨੇ ਤੀਹ ਹਜ਼ਾਰ ਰੁਪਇਆ ਕੀਤਾ।
ਬੋਲੀ ਸ਼ੁਰੂ ਹੋ ਗਈ।
ਦੱਸਿਆ।
ਬੋਲੀ ਸ਼ੁਰੂ।
ਮੈਨੂੰ ਬੋਲੀ ਤਾਂ ਨਹੀਂ ਹੋਈ।
ਪੰਦਰਾਂ ਲਾਈ ਜਾਂਦੇ ਆ, ਉਹ ਵੀ ਭੱਜ ਗਿਆ।
ਕਿੰਨੇ ਹੀ ਦੇਣੀ ਆ? ਜੈ ਪੱਕੀ ਗੱਲ ਆ ਦੇਂਗਾ ਫੇਰ ਹੀ ਲੱਗੂ।
ਬੋਲੀ ਤੇ ਬਾਲਾ ਚੜਾ ਦਿਓ, ਜਿਹੜੇ ਸਮਝ ਪੈ ਗਈ ਉਹਦੀ ਹਾਂ ਕਰ ਦੂਗਾ।
ਦੀਸਾ ਵੀ ਗਾ ਗਾ, ਬਾਬਾ ਵੀ ਗਾ ਗਾ।
ਮੈਂ ਇਹਨਾਂ ਨੂੰ ਚੌਦਾਂ ਹਜ਼ਾਰ ਕਿਹਾ ਸੀ ਪਹਿਲੀ ਸਾਟੀ, ਮੈਂ ਕਿਹਾ ਪੰਦਰਾਂ ਹਜ਼ਾਰ ਨੂੰ ਲੈ ਜੰਨੇ, ਦੇਣੀ ਦੇ ਦੇ।
ਤੇਰੇ ਬੰਦੇ ਦੇ ਮੇਲ।
ਪੰਦਰਾਂ ਲੱਗਿਆ ਵਿਆ, ਸੌ ਵੱਧ ਕੇ ਮੇਰਾ।
ਦੋ ਸੌ ਵੱਧ ਕੇ ਚੱਲ।
ਪੰਜ ਸੌ ਵੱਧ ਕੇ।
ਪੂਰਾ ਸੋਲਾਂ।
ਚੱਕੋ ਨਾ ਕੰਮ ਫਿਰ, ਪੰਦਰਾਂ ਤੇ ਬੈਠੇ ਰਹਿਣਾ, ਕਿਸੇ ਨੇ ਵਧਣਾ ਹੀ ਨਹੀਂਗਾ।
ਸੋਲਾਂ ਹਜ਼ਾਰ ਕਹਿੰਦਾ। ਨਹੀਂ, ਸੌ ਦੋ ਸੌ ਤਾਂ ਮੈਂ ਵਧਾਉਣਾ ਵੀ ਚੱਲ, ਇਹ ਆਖਣਗੇ ਬੋਲੀ ਦੇ ਵੀ।
ਸੋਲਾਂ ਹਜ਼ਾਰ ਤੇਰਾ ਮੈਂ ਗੱਲ ਨਿਬੜੀ ਹੁਣ ਆ ਗਏ ਨਾ, ਹਜ਼ਾਰ ਵੱਧ ਗਏ ਨਾ ਸੀਰੀਆ, ਸਾਰੇ ਪੰਦਰਾਂ ਤੇ ਬੈਠੇ ਹੁਣ ਚੱਲ ਸੌ ਉੱਤੇ ਸੋਲਾਂ ਤੂੰ।
ਚਲੋ ਸੀਰੇ ਪੰਦਰਾਂ।
ਚਲੋ ਬਈ।
ਦੰਦ ਤੂੰ ਪੱਟ।
ਜਿਹਨੇ ਲੈਣੀ ਆ ਉਹ ਪੱਟੋ।
ਦਿਲ ਦਿਲ ਨਾ ਛੱਡਿਆ ਕਰ।
ਦਿਲ ਤੇਰੇ ਵਰਗਾ ਮੋਰੋ ਸੌ ਲਾ ਕੇ ਪਰੇ ਨੂੰ ਮੂੰਹ ਕਰ ਲੈਂਦਾ।
ਨਾ ਛੱਡਿਆ ਕਰ।
ਖਾ ਵਧਾਈ ਦੇ।
ਬਦਾ ਬਦਾ ਬਦਾ।
ਵਧਾਓ ਵਧਾਓ ਵਧਾਓ।
ਵੇਖੀ ਵੇਖੀ, ਸ਼ਹਿਰ ਤੇ ਹੋਏ ਕਰਾ। ਕੋਈ ਨਹੀਂ ਕੋਈ ਨੀ।
ਕਾਲਾ ਪਊਗਾ ਪੜਾਕੇ।
ਵੇਖੋ ਵੇਖੋ।
ਕਾਲੇ ਦਾ ਪਾ ਹੀ ਦੇਣਾ। ਲੈ ਦੋਸਤੋ, ਆ ਬੱਕਰੀ ਆ ਡੱਬੀ ਆ, ਇਹਦੇ ਮਗਰ ਪਾਠੇ ਦੀ ਬੋਲੀ ਚੱਲੀ ਜਾਂਦੀ ਆ। ਸੌਦਾ ਪਹਿਲਾਂ ਵੈਸੇ ਹੀ ਹੁੰਦਾ ਸੀ ਤੇ ਸੌਦੇ ਦੇ ਵਿੱਚ ਵਿੱਚ ਹੀ ਬੋਲੀ ਸਟਾਰਟ ਹੋ ਗਈ।
ਕੰਮ ਖਰਾਬ ਕਰਤਾ।
ਨਹੀਂ, ਕੰਮ ਖਰਾਬ ਕਿਉਂ ਕਰਤਾ?
ਵਧਾਤਾ ਕੰਮ।
ਵਧੀਆ ਕੰਮ ਵੱਧ ਗਿਆ ਉਹਦਾ, ਗਿਆਰਾਂ ਬਾਰਾਂ ਵੱਧ ਗਿਆ ਉਹਦਾ।
ਬਾਈ ਨੇ ਮੁੱਲ ਕੀਤਾ ਜੀ ਤੇ ਬੋਲੀ ਦੇ ਸੋਲਾਂ ਹਜ਼ਾਰ ਰੁਪਇਆ ਲੱਗ ਗਿਆ ਦੋਸਤੋ। ਤੇ ਬਹੁਤ ਹੀ ਵਧੀਆ ਸੌਦਾ ਚੱਲੀ ਜਾਂਦਾ ਦੋਸਤੋ ਪਿੰਡ ਸੇਢੇ ਵਾਲਾ ਬੱਕਰਾ ਮੰਡੀ ਦੇ।
ਬੋਲੀ ਚੱਲ ਵੀ ਉਦੋਂ ਬਾਅਦ।
ਸੋਲਾਂ ਹਜ਼ਾਰ ਇੱਕ ਸੌ ਜਿਹੜਾ ਲਾਇਆ ਮੈਂ ਫੜਦਾ ਬੱਕਰੀ।
ਮੇਰਾ ਲਾਇਆ ਸੀ।
ਆ ਆ ਸਾਢੇ ਸੋਲਾਂ ਵਾਲੇ ਵੀ ਆ ਗਏ।
ਛੇ ਸੌ ਸੋਲਾਂ ਮੇਰਾ।
ਫਕੀਰੀ ਵਾਲਾ ਇੱਥੇ ਹੈ ਨਹੀਂ, ਇੱਕ ਦੂਜੇ ਨੂੰ ਉਹ ਗੰਦ ਖਾਂਦਾ ਹੈਗਾ। ਆਪਾਂ ਤਾਂ ਸਿੱਧੀ ਗੱਲ ਕਹਿੰਦੇ, ਵੀਡੀਓ ਬਣਦੀ ਆ, ਜਿਹੜਾ ਸੇਕੇ ਤੇ ਲਾਊਗਾ।
ਲਿਖਾਈ ਕਰਾਉਣਗੇ।
ਲਿਖਾਈ ਕਰਾਉਣਗੇ, ਪੈਸੇ ਦੇਣਗੇ।
ਜੇ ਲਾਉਂਦਾ ਵਾਲਾ ਦੇਊਗਾ ਫੇਰ।
ਆ ਦੀਸ਼ਾ ਕਿੰਨਾ ਤੇਰਾ?
ਮੇਰਾ ਛੇ ਸੌ ਸੋਲਾਂ।
ਉਹ ਗੱਲ ਤਾਂ ਸੁਣ, ਅਠਾਰਾਂ ਹਜ਼ਾਰ ਮੈਂ ਦਿੰਦਾ ਯਾਰ, ਦੱਸ ਉਹ ਬਾਈ ਤੋਂ ਰੁਪਈਆ ਘੱਟ ਦੇਣੇ, ਕਿਉਂ ਟੱਕਰਾਂ ਮਾਰੀ ਜਾਂਦੇ ਆ? ਬਾਈ ਤੋਂ ਘੱਟ ਮੈਂ
ਤੇ ਬਦਨ ਤਾਂ ਲੈਣ ਦੇ ਫਿਰ, ਤੈਨੂੰ ਕਿਸ਼ਤ ਪੈਂਦੀ ਆ।
ਉਹ ਯਾਰ ਪੁੱਛ ਤਾਂ ਲਵਾਂ ਬਾਈ।
ਐ ਵਧੂਗਾ।
ਉਹ ਕਿੰਨਾ ਵਾਧੂ ਕਹਿੰਦਾ ਅਠਾਰਾਂ ਹਜ਼ਾਰ।
ਮਰਦਾ ਕੀ ਫਾਇਦਾ ਯਾਰ?
ਉਹ ਕਹਿੰਦਾ ਬਾਈ ਹਜ਼ਾਰ, ਤੂੰ ਸੌ ਸੌ ਲਾਈ ਜਾਂਦੇ, ਟੱਕਰਾਂ ਮਾਰੀ ਜਾਂਦੇ।
ਬੋਲ ਡੰਟ ਪਾ ਹਾਂ।
ਤਾਂ ਮਾਰਦਾ ਫਾਇਦਾ ਕੀ?
ਆ ਗਲੋੜ ਨਹੀਂ ਫਾਇਦਾ।
ਬਸ ਫਿਰ ਐਵੇਂ।
ਇਹ ਕੀ ਕਿਹਾ ਤੂੰ? ਸੁਣੀ, ਕਹਿੰਦੇ ਬਾਈ ਤੂੰ ਕੱਢ ਦੇ, ਇਹ ਬੱਕਰੀ ਇੱਥੇ ਵੇਚ ਕੇ ਜਾਣਗੇ ਤੇ ਤੇਰੀ ਅੱਖਾਂ ਮੁਰੇ ਵੇਚ ਕੇ ਜਾਣਗੇ।
ਉਹ ਤੇਰੇ ਸਾਹਮਣੇ ਆ, ਮੈਂ ਤਾਂ ਪਤਾ ਵੀ
ਇਸੇ ਹਿਸਾਬ 'ਚ ਹੀ ਵੇਚ ਕੇ ਜਾਣਗੇ ਇਹ।
ਬਾਬਾ ਵੇਚ ਦਿੰਦੇ ਹੁੰਦੇ ਆ ਮਗਰ।
ਉਹ ਗੱਲਾਂ ਹੀ ਹੁੰਦੀਆਂ ਬਈ, ਉਹ ਲੈਂਦਾ ਇਹ ਲੈਂਦਾ।
ਹੁਣ ਰੋਕੀ ਤਾਂ ਆਵਾਜ਼ ਬਣੇ ਚੱਲਦਾ ਪਿਆ ਕੰਮ
ਜਿਹੜੇ ਲੈ ਤੇ ਉਹ
ਨੇੜੇ ਹੀ ਆ ਕੰਮ।
ਮੂਡ ਦਾ ਨਹੀਂ ਪਤਾ ਹੁੰਦਾ ਇਹਨੂੰ ਨੌ ਹਜ਼ਾਰ ਦੀ ਪੱਟ ਲੱਗਿਆ ਸੀ ਪਿਛਲੀ ਮੰਡੀ ਪਚੱਤਰ ਸੌ ਦੀ ਵੇਚੀ ਜਾਂ ਨੌ ਹਾਂ ਮੈਂ ਹੀ ਲਈ ਸਾਰ ਨੌ ਦੀ ਲਈ।
ਫੇਰ ਯਾਰ ਘੱਟ ਘੱਟ ਵੇਚੇਗਾ, ਮੈਂ ਇੱਥੋਂ ਲੈ ਲੈ।